75 ਨੂੰ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ ਜੋ ਕਿ ਓਰੀਚੌਂਕ ਬਟਾਲਾ ਦੇ ਰਹਿਣ ਵਾਲੇ ਹਨ ਆਪਣੇ ਘਰ ਦੇ ਬਾਹਰ ਬੈਠੇ ਸੇ ਤੇ ਵਕਤ ਕਰੀਬ ਸ਼ਾਮ 6:30 ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੀ ਇਅਰਿੰਗ ਸਨੇਚ ਕਰ ਲਏ ਗਏ ਐਂਡ ਸਨੇਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਚ ਸੱਟ ਲੱਗੀ ਜਿਸ ਦੌਰਾਨ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਇਸ ਤੇ ਐਫ ਆਈ ਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵਕਫ ਵਕਤੀਆਂ ਕਮਾ ਕੌਸਟਿਟਿਊਟ ਕੀਤੀਆਂ ਗਈਆਂ ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ ਕਿ ਕੀਤੀ ਨਾ ਹੀ ਸਪਨੇਚਿੰਗ ਹੋਈ ਹੈ ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮੈਨਹੰਟ ਲਾਂਚ ਕੀਤਾ ਗਿਆ ਤਾਂਕਿ ਜਲਦ-ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟ੍ਰੇਸ ਕੀਤਾ ਜਾ ਸਕੇ ਤਫਤੀਸ਼ ਦੌਰਾਨ ਜਿਹੜਾ ਹੈਗਾ ਆਪਾਂ ਸਾਡੀ ਟੀਮਾਂ ਨੇ ਮੁਸਤਦੀ ਨਾਲ ਕੰਮ ਕਰਦਿਆਂ ਹੋਇਆ ਤਿੰਨ ਦੋਸ਼ੀਆਂ ਨੂੰ ਫ੍ਰੇਜ਼ ਕੀਤਾ ਜਿਨ੍ਹਾਂ ਦੇ ਨਾਮ ਹੈਗੇ ਰਫੀ son of ਮੜਬਨਾਥ ਵਾਸੀ RAMDEV colony ਮੁਰਾਦਪੁਰ ਚੁਗਿਆ ਥਾਣਾ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਦੂਸਰਾ ਹੈਗਾ ਲਖਨ ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਮੁਰਾਦਪੁਰ ਸਿਟੀ ਤਰਨਤਾਰਨ ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਹਵਾਲਾ ਵਾਲੀਆਂ ਵੇਚਦੇ ਸੀਗੇ ਉਹ ਸੁਨਿਆਰੀ ਨੂੰ ਜਾ ਕੇ ਵੇਚਦੇ ਸੀਗੇ ਕੋਕਰਨ ਉਪਰੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ 7000 ਚ ਜਿਹੜੇ ਵੀ ਕੋਈ ਵਾਲੀਆਂ ਕਿੰਨੇ ਵੀ ਗ੍ਰਾਮ ਦੀਆਂ ਹੋਣ ਟਾਪਰਸ ਹੋਣ ਕੁਝ ਵੀ ਹੋਵੇ ਜਿਹੜਾ ਇਹਨਾਂ ਨੇ ਖੋਸ਼ ਉਦਾਂ ਸਮਾਨ ਹੈਗਾ ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀ ਜਿੱਦੇ ਚ ਜੱਗੇ ਇਹਨੂੰ ਉਹ ਕਰਦੇ ਸੀ ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ ਉਹਦੇ ਉੱਪਰ ਆਲਰੇਡੀ ਦੋ ਐਫ ਆਈ ਆਰਸ ਲਾਂਚਡ ਹੈਗੀਆਂ ਸਨੇਚਿੰਗ ਦੀਆਂ ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ ਰਫੀ ਤੇ ਇਹ ਪਹਿਲੀ ਐਫ ਆਈ ਆਰ ਹੈ ਦੂਜਾ ਜਿਹੜਾ ਸੁਨਿਆਰਾ ਹੈਗਾ ਉਹਦੇ ਤੇ ਵੀ ਪਹਿਲੀ ਐਫ ਆਈ ਆਰ ਹੈ ਹੁਣ ਇਹਨਾਂ ਦਾ ਫੜੇ ਨਾ ਜਾਣਦਾ ਕੀ ਹੈਗਾ ਮੈਨ ਕਿ ਇਹ ਬਹੁਤ ਸੇਫ ਪਲੇ ਕਰਦੀ ਹੈ ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਐ ਉੱਥੇ ਫਾਂਡੇ ਵਗੈਰਾ ਕਰਦਾ ਐ ਐਜ਼ ਅ ਬਾਬਾ ਫਿਗਰ ਹੈਗਾ ਉੱਥੇ ਇਹ ਆਪਣੀ ਏਰੀਆ ਚ ਨਾ ਸਨੇਚਿੰਗ ਕਰਕੇ ਇਹ ਬਾਹਰਲੇ ਏਰੀਆ ਜਿੱਦਾਂ ਕਿ ਤਰਨਤਾਰਨ ਹੋ ਗਿਆ ਅਮਰੀਕਾ ਸਿਟੀ ਹੋ ਗਿਆ ਅਮਰੀਕਾ ਰੂਲਰ ਹੋ ਗਿਆ ਉਧਰ ਦੇ ਏਰੀਆ ਚ ਸਨੇਚਿੰਗਸ ਨੂੰ ਅੰਜਾਮ ਦਿੰਦੇ ਆ ਔਰ ਮੋਸਟਲੀ ਜਿਹੜਾ ਹੈਗਾ 올ਡ ਏਜ ਜਿਹੜੀ ਹੈਗੀ ਐਲਡਰਲੀ ਵਿਮਨ ਇਹਨਾਂ ਨੂੰ ਟਾਰਗੇਟ ਕਰਦੇ ਆ ਉਹਨਾਂ ਦੇ ਸੋਨਾ ਖੋਹ ਕਰਦੇ ਆ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ ਜਿਹੜੇ ਸੁਨਿਆਰੇ ਹੈਗੇ ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ ਚਾਂਦੀ ਦੇ ਆਈਟਮਸ ਇਸਨੇ ਮੋਸਟਲੀ ਰੱਖੇ ਹੋਏ ਆ ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁਟਕੋ ਦਾ ਸਮਾਨ ਇਹਦੇ ਕੋਲ ਆਉਂਦਾ ਸੀ ਇਹਨਾਂ ਨੂੰ 7000 ਦੇ ਦਿੰਦਾ ਸੀ ਕਿਉਂਕਿ ਉਹ ਨਸ਼ੇ ਦੀ ਲੱਤ ਪਿਆਦੀ ਸੀ ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ ਐਂਡ ਆਫਟਰ ਥੈਟ ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿੱਕ ਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਉਸ ਅਕੋਰਡਿੰਗ ਨਵੇਂ ਸ਼ੇਪ ਦੀਆਂ ਦੀਆਂ ਵਾਗੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਕੋਲੋਂ ਜਿਹੜਾ ਹੈਗਾ ਰਿਕਵਰ ਕੀਤਾ ਇਹ ਇਲੈਕਟ੍ਰੋਨਿਕ ਅੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇ ਵਰਤੀ ਗਈ ਬਾਈਕ ਹੈਗੀ ਹੈ ਪਲਸਰ ਬਾਈਕ ਜੋ ਬਿਨਾ ਨੰਬਰ ਹੀ ਹੈ ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬਣ ਕੇ ਆਏ ਸੀਗੇ ਇੱਕ ਤੇ ਪਹਿਚਾਨ ਇਹਨਾਂ ਦੇ ਫੇਸ ਦੀ ਹੋ ਕਰਨੀ ਬਹੁਤ ਔਖੀ ਸੀ ਬਿਕਾਜ਼ ਲੋਕਲ ਨਹੀਂ ਸੀ ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ ਤੇ ਬਹੁਤ ਮੁਸ਼ਤੈਦੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉਥੋਂ ਤੱਕ ਪਹੁੰਚੀਆਂ ਤਰਨ ਤਰਨ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਫੈਕਟ ਕੀਤੀ ਜੁਦਾ ਸੀ ਸ਼ੇਰੇ ਵੀ ਆਦੀ ਆ ਤੇ ਹਥਿਆਰ ਵੀ ਤੇਰੇ ਕੋਲ ਸੀ ਜੁਦਾ ਇਹ ਭਾਰਤ ਦਾ ਨੇ ਹਥਿਆਰ ਦਾ ਐਸਐਚਓ ਸਾਮੇ ਨਹੀਂ ਆਇਆ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮਨੀਆਂ ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ ਜਿਹਦੇ 'ਚ ਸਿੱਧਾ ਜਾ ਕੇ ਟਾਪਸੀਆਂ ਵਾਲੀਆਂ ਜਿਹੜੀਆਂ ਸਿੱਧੀਆਂ ਘੋਕੇ ਐਂਡ ਫਰਾਰ ਹੋ ਜਾਂਦੀਆਂ ਇਸ ਬਾਟਮ ਇੱਕ ਤਰੀਕੇ ਨੇ ਗਿਰੋਈ ਹੈਗਾ ਜਿਹੜਾ ਅ ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ ਆਦੇ ਵਿੱਚ ਵੀ ਕੋਈ ਇਹਨਾਂ ਦੇ ਨਾਲ ਕੋਈ ਪਰਸ਼ਨ ਇੰਵੋਲਡ ਹੈ ਨਾ ਨਹੀਂ ਬਟਾਲੇ ਦਾ ਐਸਾ ਚਲੇ ਤਾਂ ਕੋਈ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਦੇ ਸਬੰਧ ਕਿੰਨੇ ਦਿਨ ਦਾ ਰਿਮਾਂਡ ਮਿਲ ਗਿਆ ਇਹਨਾਂ ਦਾ 2 ਦਿਨ ਦਾ ਰਿਮਾਂਡ ਤੇ ਸੀਗੇ ਅੱਜ ਇਹਨਾਂ ਨੂੰ ਕੋਰਟ ਦੁਬਾਰਾ ਪੇਸ਼ ਕਰਾਇਆ ਜਾਏਗਾ